ਫਿਰੋਜ਼ਪੁਰ ਦੇ ਮੰਨੂ ਮਾਛੀ ਦੇ ਵਿੱਚ ਮੌਜੂਦ ਹਾਂ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਪਾੜ ਦਿਖਾਉਣਾ ਤੁਹਾਨੂੰ। ਤਾਂ ਤਸਵੀਰ ਦੇਖੋ, ਅਗਰ ਇਹ ਤਸਵੀਰਾਂ ਨੂੰ ਬਾਹਰ ਖੋਲ੍ਹ ਕੇ ਦਿਖਾਇਆ ਜਾਵੇ ਤਾਂ ਜਿੱਥੇ ਤੱਕ ਤੁਹਾਡੀ ਨਜ਼ਰ ਜਾਵੇ ਤਾਂ ਹੁਣ ਤੱਕ ਦਾ ਸਭ ਤੋਂ ਵੱਡਾ ਪਾੜ ਕਿਹਾ ਜਾ ਸਕਦਾ ਹੈ। ਲਾਈਵ ਡਿੱਗਾਂ ਜਿਹੜੀਆਂ ਨੇ ਤੁਹਾਨੂੰ ਡਿੱਗਦੀਆਂ ਦਿਖਾਈ ਦੇ ਰਹੀਆਂ ਨੇ। ਬੇਹੱਦ ਖਤਰਨਾਕ ਮੰਜ਼ਰ ਹੈ। ਜੇ ਇਸ ਨੂੰ ਕਿਹਾ ਜਾਵੇ ਕਿ ਇਹ ਪਾੜ ਪੂਰਨਾ ਨਾਮੁਮਕਿਨ ਆ ਤਾਂ ਇਹ ਵੀ ਕੋਈ ਝੂਠ ਨਹੀਂ ਹੋਏਗਾ। ਬਹੁਤ ਖਤਰਨਾਕ ਮੰਜ਼ਰ ਹੈ। ਨਾ ਤਾਂ ਕੋਈ ਲੀਡਰ ਪਹੁੰਚਿਆ, ਨਾ ਕੋਈ ਬਾਬੂ ਪਹੁੰਚਿਆ, ਪਰ ਦੇਖੋ ਕਿਸ ਤਰ੍ਹਾਂ ਕਿਸਾਨਾਂ ਦੀ, ਪਿੰਡ ਵਾਲੇ ਲੋਕਾਂ ਦੀ ਹਜ਼ਾਰਾਂ ਏਕੜ ਜ਼ਮੀਨ ਜਲਮਗਨ ਹੋ ਗਈ ਹੈ। ਤਾਂ ਬਹੁਤ ਖਤਰਨਾਕ ਤਸਵੀਰ ਹੈ, ਬਹੁਤ ਖਤਰਨਾਕ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਜਿਹੜੇ ਨੇ ਉਹ ਹਾਲਾਤ ਬਦ ਤੋਂ ਬੱਤਰ ਹੋ ਰਹੇ ਨੇ। ਦੇਖੋ ਕਿੱਡਾ ਵੱਡਾ ਪਾੜ ਹੈ, ਲਗਭਗ ਕਰੀਬ ਅੱਧਾ ਕਿਲੋਮੀਟਰ ਦਾ ਪਾੜ ਇਹ ਸਤਲੁਜ ਦਰਿਆ ਦੇ ਵਿੱਚ ਪਿਆ ਹੈ, ਜਿਸ ਨੂੰ ਪੂਰਨਾ ਨਾਮੁਮਕਿਨ ਦੇ ਬਰਾਬਰ ਹੈ, ਕਿਉਂਕਿ ਕਰੀਬ 5 ਤੋਂ 7 ਘੰਟੇ ਹੋ ਚੁੱਕੇ ਨੇ, ਕਿਸੇ ਨੇ ਇਸ ਜਗ੍ਹਾ ਦੀ ਸਾਰ ਨਹੀਂ ਲਈ। ਦੇਖੋ ਉਸ ਪਾਣੀ ਦੀ ਸਪੀਡ ਦੇਖੋ ਤੁਸੀਂ, ਪਾਣੀ ਦੀ ਸਪੀਡ ਤੋਂ ਡਰ ਲੱਗਦਾ ਹੈ। ਜਿਸ ਤਰ੍ਹਾਂ ਦੇ ਹਾਲਾਤ ਨੇ, ਲਾਈਵ ਡਿੱਗਾਂ ਡਿੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਲਾਈਵ ਤੁਹਾਨੂੰ। ਤਾਂ ਤਸਵੀਰ ਦੇਖੋ, ਬਹੁਤ ਖਤਰਨਾਕ ਇਹ ਮੰਜ਼ਰ ਹੈ। ਲੋਕ ਜਿਹੜੇ ਨੇ ਉਹ ਖਤਰਨਾਕ ਹਾਲਾਤਾਂ ਦੇ ਵਿੱਚ ਗੁਜ਼ਰ ਬਸਰ ਕਰਨ ਨੂੰ ਮਜਬੂਰ ਨੇ। ਹਜ਼ਾਰਾਂ ਏਕੜ ਜ਼ਮੀਨ, ਇੱਧਰ ਤਸਵੀਰ ਦਿਖਾ ਦੇਣਾ, ਦੇਖੋ ਦੇਖੋ ਕਿਵੇਂ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਪੂਰੀ ਤੌਰ ਤੇ ਜਲਮਗਨ ਹੋ ਚੁੱਕੀ ਆ। ਇੱਧਰ ਨੂੰ ਆ ਕੇ ਦਿਖਾ ਦਿਓ, ਅਗਰ ਤੁਹਾਨੂੰ ਇਹ ਵਿਜ਼ੂਅਲਸ ਦਿਖ ਜਾਣ ਤਾਂ ਬਹੁਤ ਖਤਰਨਾਕ ਤਸਵੀਰਾਂ ਨੇ ਇਹ। ਅੱਧਾ ਕਿਲੋਮੀਟਰ ਦਾ ਲਗਭਗ ਇਹ ਪਾੜ ਕਿਹਾ ਜਾ ਸਕਦਾ। ਦੇਖੋ ਹਜ਼ਾਰਾਂ ਏਕੜ ਜ਼ਮੀਨ ਆ। ਇੱਥੋਂ 15 ਕਿਲੋਮੀਟਰ ਦੂਰ ਸਤਲੁਜ ਤੇ ਬਿਆਸ ਦਾ ਸੰਗਮ ਹੁੰਦਾ, ਪਰ ਇਹ 15 ਕਿਲੋਮੀਟਰ ਪਹਿਲਾਂ ਹੀ ਸੰਗਮ ਹੋ ਗਿਆ। ਦੇਖੋ ਕਿੰਨੀ ਤਰਾਸਦੀ ਆ ਤੇ ਇਸ ਵੇਲੇ ਪੰਜਾਬ ਬੇਹੱਦ ਵੱਡੀ ਵਿਪਤਾ ਦੇ ਵਿੱਚ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਇਸ ਵੇਲੇ ਕਿੰਨੇ ਖਤਰਨਾਕ ਹਾਲਾਤ ਬਣੇ ਹੋਏ ਨੇ। ਪਾਣੀ ਨੂੰ ਦੇਖ ਕੇ ਡਰ ਲੱਗਦਾ। ਇਹ ਹੁਣ ਤੱਕ ਦਾ ਸਭ ਤੋਂ ਵੱਡਾ ਪਾੜ ਕਿਹਾ ਜਾ ਸਕਦਾ ਹੈ। ਅਮਿਤੋਜ ਮਾਨ ਕਹਿੰਦੇ ਇਹ ਪਾੜ ਨਹੀਂ ਹੈਗਾ, ਕਿਉਂਕਿ ਪਾੜ ਤਾਂ ਛੋਟੇ-ਮੋਟੇ ਹੁੰਦੇ ਨੇ, ਇਹ ਪੂਰਾ ਨਾ ਪੂਰਨ ਵਾਲਾ ਪਾੜ ਹੈ। ਤਾਂ ਬਹੁਤ ਡੇਂਜਰ ਹਾਲਾਤ ਨੇ, ਬਹੁਤ ਖਤਰਨਾਕ ਮੰਜ਼ਰ ਹੈ। ਬਾਬਾ ਭਲੀ ਕਰੇ, ਵਾਹਿਗੁਰੂ ਮਿਹਰ ਕਰੇ ਕਿ ਕਿਸਾਨ ਪੰਜਾਬ ਇਸ ਬੇਹੱਦ ਵੱਡੀ ਵਿਪਤਾ ਚੋਂ ਨਿਕਲ ਜਾਵੇ। ਤਾਂ ਇਹ ਹਾਲਾਤ ਦੇਖੋ, ਦੇਖੋ ਬਿਲਕੁਲ ਅਸੀਂ ਗਰਾਊਂਡ ਜ਼ੀਰੋ ਤੇ ਹਾਂ। ਇਹ ਨਾ ਪੂਰਨ ਹੋਣ ਵਾਲਾ ਘਰ ਦੇਖੋ, ਆ ਦੇਖੋ ਕਿੰਨੇ ਖਤਰੇ ਦੇ ਵਿੱਚ ਇਸ ਵੇਲੇ ਇਹ ਲੋਕ ਖੜੇ ਨੇ। ਬਹੁਤ ਖਤਰਨਾਕ ਹਾਲਾਤ ਨੇ, ਬਹੁਤ ਖਤਰਨਾਕ ਇਹ ਮੰਜ਼ਰ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਲੋਕ ਕਿੰਨੇ ਬੁਰੇ ਹਾਲਾਤਾਂ ਦੇ ਵਿੱਚ ਗੁਜ਼ਰ ਬਸਰ ਕਰ ਰਹੇ ਨੇ। ਇਹ ਇਲਾਕਾ ਬਚਿਆ ਹੋਇਆ ਸੀਗਾ, ਪਰ ਹੁਣ ਪੂਰਨ ਤੌਰ ਤੇ ਇਲਾਕਾ ਡੁੱਬ ਚੁੱਕਿਆ ਹੈ। ਕਿਸਾਨ ਧਾਹਾਂ ਮਾਰਦੇ ਨੇ। ਲਗਾਤਾਰ ਦਿਖਾਇਆ ਤੁਹਾਨੂੰ ਕਿਵੇਂ ਪਹਾੜ ਤੇ ਖੜ ਕੇ ਕਿਸਾਨ ਫੁੱਟ ਫੁੱਟ ਰੋਇਆ। ਤਾਂ ਬਹੁਤ ਖਤਰਨਾਕ ਮੰਜ਼ਰ ਹੈ। ਤਾਂ ਲਗਾਤਾਰ ਤੁਹਾਨੂੰ ਗਰਾਊਂਡ ਜ਼ੀਰੋ ਤੇ ਰਿਪੋਰਟਿੰਗ ਕਰਕੇ ਦੱਸ ਰਹੇ ਹਾਂ। ਇਸ ਵੇਲੇ ਦੇਖੋ ਹਜ਼ਾਰਾਂ ਏਕੜ ਜ਼ਮੀਨ ਜਲਮਗਨ ਹੋ ਗਈ ਹੈ। ਖਤਰਨਾਕ ਮੰਜ਼ਰ ਦੇਖੋ, ਜਿੱਥੇ ਤੱਕ ਨਜ਼ਰ ਮਾਰੂੰਗੇ। ਬਾਈ ਜੀ, ਸਭ ਬਰਬਾਦ ਹੋ ਗਿਆ?
ਹਾਂ, ਸਭ ਬਰਬਾਦ ਹੋ ਗਿਆ ਜੀ। ਆਹ ਦੇਖੋ ਤੁਹਾਡੇ ਸਾਹਮਣੇ ਅੱਜ ਜਿੱਥੇ ਬਗਲੇ ਬੈਠੇ ਆ ਨਾ, ਇਹ ਸਾਡੀ ਜ਼ਮੀਨ ਹੈ। ਇੱਥੇ 6-6 ਫੁੱਟ ਪਾਣੀ ਹੈ ਜੀ। ਭੋਰਾ ਵੀ ਨਹੀਂ ਇੱਥੇ, ਮਤਲਬ ਜਿਹੜਾ 35-40 ਹਜ਼ਾਰ ਕਿੱਲਾ ਜ਼ਮੀਨ ਹੈ ਨਾ, ਇੱਕ ਵਿੱਚੋਂ ਕੋਈ 20 ਕਿਲੋ ਵੀ ਦਾਣੇ ਨਹੀਂ ਨਿਕਲਣਗੇ 35,000 ਕਿੱਲੇ ਜ਼ਮੀਨ 'ਚ। ਅੱਗੇ ਜਾ ਕੇ ਦੇਖੋ ਕਿਤੇ ਕਿਲੋਮੀਟਰ ਤੇ 12-12 ਫੁੱਟ ਪਾਣੀ ਹੈ ਬਿਆਸ ਦੇ, ਜਿਹੜੇ ਬਿਆਸ ਦਰਿਆ ਦਾ। ਤੇ ਜੇ ਸਾਡੇ ਤੱਕ ਉਸ ਟਾਈਮ ਆਇਆ 2-2 ਫੁੱਟ, ਜਦੋਂ ਇਹ ਹੁਣ ਸਾਡਾ ਸਤਲੁਜ ਟੁੱਟਿਆ ਨਾ, ਹੁਣ 5-5 ਫੁੱਟ ਹੋਊਗਾ। ਤੁਹਾਡੇ ਸਾਹਮਣੇ ਆ ਝੋਨਾ, ਹਰੇਕ ਥਾਂ ਤੇ 5 ਫੁੱਟ ਝੋਨਾ ਦਾ ਕੱਦ ਹੈਗਾ ਤੇ ਸਾਰਾ ਝੋਨਾ ਡੁੱਬਿਆ ਹੈ। 6-6 ਫੁੱਟ ਤੇ ਇੱਥੇ ਹੀ ਪਾਣੀ ਅਵੀ ਹੋ ਗਿਆ। ਦੇਖਣ ਰਾਤ ਨੂੰ ਪਤਾ ਨਹੀਂ ਹੁਣ ਕੀ ਬਣੂਗਾ ਪਿੰਡ ਦਾ।
ਕੋਈ ਆਇਆ ਪੁੱਛਣ ਅਫਸਰ, ਕੋਈ ਬਾਬੂ?
ਅੱਜ ਕੁਲਬੀਰ ਜੀਰਾ ਆਏ ਸੀਗੇ, ਉਹ ਇੱਥੇ ਬੰਨ ਤੱਕ ਆਇਆ ਤੋੜ ਤੇ। ਉਹ ਜਿੰਨੀ ਕੁ ਜੋਗੇ ਗਏ ਰਾਤ ਸਮੱਗਰੀ ਲੈ ਕੇ ਆਇਆ, ਉਹਦਾ ਪੀਏ ਦਾ ਫੋਨ ਹੁਣ ਵੀ ਆ ਰਿਹਾ ਵਾ, ਪਿੰਡ ਰਾਸ਼ਨ ਉਹ ਵੰਡ ਕੇ ਗਿਆ।
ਬਾਈ ਜੀ, ਤੇ ਇਹ ਪਾੜ ਬੰਦ ਹੋ ਜੂ ਕਿ ਨਹੀਂ?
ਨਹੀਂ ਨਹੀਂ ਨਹੀਂ, ਇਹ ਜੇ ਬੰਦ ਕਰੇਗੀ ਨਾ ਸਰਕਾਰ ਕਰ ਸਕਦੀ ਹੈ।
ਕਿਵੇਂ ਹੋਊਗਾ?
ਇਹ ਸਰਕਾਰ ਆਪਣੇ ਤੌਰ ਤੇ ਜਦੋਂ ਚਾਹਵੇ ਨਾ ਤੇ ਜੋ ਵੀ ਕੁਝ ਕਰ ਸਕਦੀ ਆ। 2008 ਦੇ ਵਿੱਚ ਸੁਖਬੀਰ ਬਾਦਲ ਜੀ ਆਏ ਸੀ, ਜਿਹੜੇ ਪਿੱਛੇ ਜਿੱਥੇ ਉਹ ਤੋੜ ਹੋਇਆ ਨਾ, ਬੰਨ ਟੁੱਟਣ ਲੱਗਿਆ ਵਾ ਸਰ, 2008 ਚ ਆਏ ਸੀਗੇ। ਉਹਨੇ 8 ਕਰੋੜ ਰੁਪਈਆ ਉਹਨਾਂ ਨੇ ਦਿੱਤਾ ਸੀਗਾ ਬੰਨ ਵਾਸਤੇ, 3 ਕਰੋੜ ਨੋਚਾਂ ਵਾਸਤੇ ਦਿੱਤਾ ਸੀ, 11 ਕਰੋੜ ਮਨਜ਼ੂਰ ਕੀਤਾ ਸੀਗਾ। ਸਾਰੇ ਇੱਥੇ ਝੰਡੀਆਂ ਲੱਗੀਆਂ ਸੀ, ਸਾਰੇ ਬੇਲਦਾਰ ਆ ਕੇ ਸਰਵਾ ਕਰ ਗਏ ਸੀ। ਪਤਾ ਨਹੀਂ ਰੱਬ ਜਾਣਦਾ ਕੀ ਹੋਇਆ, ਉਸ ਤੋਂ ਬਾਅਦ ਬੰਨ ਦਾ ਬਣਿਆ ਹੀ ਕੁਛ ਨਹੀਂ।
ਮੇਰਾ ਲਾਸਟ ਸਵਾਲ ਹੈ, ਇਸ ਵੇਲੇ ਹਾਲਾਤ ਹੈਗੇ ਨੇ ਬੰਨ ਪੂਰਾ ਪੂਰ ਹੋ ਪੂਰਿਆ ਪਾਣੀ ਘਟੇ ਤੋਂ ਬਾਅਦ?
ਨਹੀਂ, ਇਸ ਟਾਈਮ ਨਹੀਂ ਪੂਰਿਆ ਜਾ ਸਕਦਾ। ਜਦੋਂ ਪਾਣੀ ਘਟੂਗਾ ਨਾ, ਉਸ ਟਾਈਮ ਹੋ ਸਕਦਾ ਹੈ, ਉਹ ਵੀ ਸਰਕਾਰ ਬੰਨ ਸਕਦੀ। ਅਸੀਂ ਤਾਂ 1000 ਰੁਪਏ ਕਿੱਲਾ ਲਾ ਕੇ ਜਿੰਨਾ ਕੁ ਜੋਗੇ ਹੈਗੇ ਸੀ ਆ ਬੰਨ ਬੰਨਿਆ। ਸਾਡੇ ਲੋਕ ਗਰੀਬ ਆ, ਸਿਰਫ ਇੱਕ ਕਹੀਆਂ ਦਾ ਕੰਮ ਲੈ ਕੇ ਕਰ ਸਕਦੇ ਆ ਤੇ ਲੇਕਿਨ ਖਰਚਾ ਕਹੀਏ ਨਾ ਵੀ ਖਰਚਾ ਕੋਲੋਂ ਲਾ ਕੇ ਕਰਾਂਗੇ, ਉਹ ਨਹੀਂ ਹੋਣਾ ਸਰ, ਗਰੀਬ ਹੈ।
ਗਰੀਬ ਬੰਦੇ ਆ, 30 ਕਿੱਲੇ ਜ਼ਮੀਨ ਕਹਿੰਦੇ ਸਾਰੀ ਪਾਣੀ ਛੱਡ ਗਈ, ਜਲ ਮਗਨ ਹੋ ਚੁੱਕਿਆ ਹਜ਼ਾਰਾਂ ਏਕੜ ਕਿੱਲਾ। ਤਾਂ ਬੇਹੱਦ ਖੌਫਨਾਕ ਤਸਵੀਰਾਂ ਲਗਾਤਾਰ ਤੁਹਾਨੂੰ ਸਵੇਰ ਤੋਂ ਦਿਖਾ ਰਹੇ ਹਾਂ। ਧੰਨਵਾਦ।